ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਕੜੇ ਮਾਨਕਪੁਰ ਪਹੁੰਚੇ। ਉੱਥੇ ਵੈਸ਼ਨੂੰ ਮੱਤ ਦਾ ਇੱਕ ਸਾਧੂ ਮਲੂਕ ਚੰਦ ਰਹਿੰਦਾ ਸੀ। ਜਦੋਂ ਉਸ ਨੂੰ ਗਿਆਤ ਹੋਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਵਾਰਸ ਉਸ ਖੇਤਰ ਵਿੱਚ ਪਧਾਰੇ ਹਨ, ਤਾਂ ਉਹ ਬਹੁਤ ਖੁਸ਼ ਹੋਇਆ ਅਤੇ ਉਹ ਗੁਰੂ ਜੀ ਦੇ ਪਵਿੱਤਰ ਦਰਸ਼ਨ ਕਰਨ ਲਈ ਉਤਾਵਲਾ ਹੋ ਗਿਆ। ਪਰ ਜਿਵੇਂ ਹੀ ਉਸ ਨੂੰ ਪਤਾ ਹੋਇਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਤਾਂ ਅਸਤਰ ਸ਼ਸਤਰ ਧਾਰੀ ਹਨ ਅਤੇ ਉਹ ਸ਼ਿਕਾਰ ਆਦਿ ਵੀ ਖੇਡਦੇ ਹਨ, ਤਾਂ ਉਸ ਦਾ ਉਤਸ਼ਾਹ ਮਰ ਗਿਆ। ਉਹ ਸੋਚਣ ਲੱਗਾ ਕਿ ਉਹ ਤਾਂ ਅਹਿੰਸਾ ਨੂੰ ਪਰਮ ਧਰਮ ਮੰਨਦਾ ਹੈ, ਫਿਰ ਕਿਸ ਲਕਸ਼ ਨੂੰ ਲੈ ਕੇ ਉਹ ਉਹਨਾਂ ਦੇ ਦਰਸ਼ਨ ਕਰੇ? ਕਿਉਂਕਿ ਵਿਚਾਰਧਾਰਾ ਦੁਵਿਧਾ ਵਿੱਚ ਪਿਆ ਹੋਇਆ ਉਹ ਕੁਝ ਫੈਸਲੇ ਨਹੀਂ ਕਰ ਪਾਇਆ। ਉਸ ਨੇ ਡੇਰੇ ਵਿੱਚ ਹੀ ਰਹਿ ਕੇ ਸਿਮਰਨ ਕਰਨਾ ਮੁਨਾਸਬ ਸਮਝਿਆ। ਹਰ ਰੋਜ਼ ਦੀ ਤਰ੍ਹਾਂ ਜਦੋਂ ਉਸਨੇ ਆਪਣੇ ਠਾਕੁਰ ਨੂੰ ਭੋਗ ਲਗਾਉਣ ਉਪਰੰਤ ਥਾਲ ਉੱਪਰੋਂ ਕੱਪੜਾ ਚੁੱਕਿਆ, ਤਾਂ ਉਸਨੇ ਥਾਲ ਵਿੱਚ ਵੈਸ਼ਨੂੰ ਭੋਜਨ ਦੀ ਜਗ੍ਹਾ ਮਾਸ ਵੇਖਿਆ। ਇਹ ਵੇਖ ਕੇ ਉਹ ਬਹੁਤ ਹੈਰਾਨ ਹੋਇਆ ਅਤੇ ਉਸਨੇ ਫਿਰ ਆਪਣੇ ਹੱਥ ਵੱਲੋਂ ਥਾਲ ਪਰੋਸਿਆ ਅਤੇ ਸ਼ੁੱਧ ਵੈਸ਼ਨੂੰ ਭੋਜਨ ਲੈ ਕੇ ਇਸ਼ਟ ਦੇਵ ਦੇ ਕੋਲ ਗਿਆ। ਪਰ ਇਹ ਕੀ, ਭੋਜਨ ਤਾਂ ਉਹੀ ਮਾਸਾਹਾਰੀ! ਉਸਨੂੰ ਇਸ ਕੌਤਕ ਦਾ ਮਤਲਬ ਸਮਝ ਵਿੱਚ ਨਹੀਂ ਆਇਆ। ਉਸਨੇ ਭੋਜਨ ਨਹੀਂ ਕੀਤਾ ਅਤੇ ਤਪੱਸਿਆ ਵਿੱਚ ਦ੍ਰਵਿਤ ਨੇਤਰਾਂ ਵੱਲੋਂ ਆਸਣ ਉੱਤੇ ਧਿਆਨ ਮਗਨ ਹੋ ਗਿਆ। ਉਦੋਂ ਉਸਨੇ ਆਪਣੇ ਇਸ਼ਟ ਨੂੰ ਪ੍ਰਤੱਖ ਸਾਕਾਰ ਰੂਪ ਵਿੱਚ ਜ਼ਾਹਿਰ ਹੁੰਦੇ ਵੇਖਿਆ। ਦੇਵੀ ਸ਼ਕਤੀ ਨੇ ਕਿਹਾ ਕਿ ਮਲੂਕ ਚੰਦ, ਤੁਹਾਡੀ ਭਗਤੀ ਸੰਪੂਰਨ ਹੋਈ, ਫਿਰ ਇਹ ਭੁਲੇਖਾ ਕਿਵੇਂ ਕਿ ਤੂੰ ਨਹੀਂ ਜਾਣਦਾ, ਸਾਰੇ ਅਲੌਕੀ ਪੁਰਖ ਸ਼ਸਤਰਧਾਰੀ ਹਨ ਅਤੇ ਮਨੁੱਖ ਉਧਾਰ ਲਈ ਆਪਣੀ ਲੀਲਾਵਾਂ ਵਿੱਚ ਦੁਸ਼ਟਾਂ ਦੇ ਨਾਸ ਹੇਤੂ ਸ਼ਸਤਰਾਂ ਦਾ ਪ੍ਰਯੋਗ ਕਰਦੇ ਹਨ। ਇਸ ਉੱਤੇ ਮਲੂਕ ਚੰਦ ਨੇ ਮਾਫੀ ਬੇਨਤੀ ਕਰਦੇ ਹੋਏ ਕਿਹਾ ਕਿ ਉਸ ਤੋਂ ਭੁੱਲ ਹੋਈ ਹੈ, ਜੋ ਉਹ ਵਿਚਲਿਤ ਹੋ ਗਿਆ ਸੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।